ਹਲਕਾ ਭੋਆ ਵਿਖੇ ਸਾਬਕਾ ਵਿਧਾਇਕ ਜੋਗਿੰਦਰਪਾਲ ਦੇ ਵੱਲੋਂ ਪਿੰਡ ਅਖਵਾੜਾ ਦੇ ਵਿੱਚ ਦੌਰਾ ਕੀਤਾ ਗਿਆ ਹੈ। ਦੱਸ ਦਈਏ, ਤਾਜ਼ਾ ਮਾਮਲਾ ਦੇਖਣ ਨੂੰ ਮਿਲਿਆ ਹੈ, ਜਿੱਥੇ ਕਿ ਖੇਤਾਂ ਦੇ ਵਿੱਚ ਇੱਕ ਅਵੈਧ ਐਕਟੀਵਿਟੀ ਅਸੀਂ ਕਹਿ ਸਕਦੇ ਹਾਂ ਡਰੋਨ ਰਾਹੀਂ ਕੀਤੀ ਗਈ ਹੈ, ਜਿੱਥੇ ਇੱਕ ਪੈਕੇਟ ਜਿਹੜਾ ਹੈ ਉਹ ਸੁੱਟਿਆ ਗਿਆ ਹੈ ਤੇ ਪਿੰਡ ਵਾਸੀਆਂ ਦੇ ਵੱਲੋਂ ਇਸ ਬਾਬਤ ਜਿਹੜੀ ਹੈ ਉਹ ਪੁਲਿਸ ਨੂੰ ਸੂਚਨਾ ਦੇਣ ਤੋਂ ਬਾਅਦ ਵੀ ਪੁਲਿਸ ਦੇ ਵੱਲੋਂ ਅਣਗਹਿਲੀ ਕਰਨ ਦੀ ਗੱਲਬਾਤ ਜਿਹੜੀ ਹੈ ਉਹ ਸਾਹਮਣੇ ਆਈ ਹੈ। ਦੱਸ ਦਈਏ, ਪਿੰਡ ਵਾਸੀਆਂ ਦੇ ਵੱਲੋਂ ਪੁਲਿਸ ਨੂੰ ਸੂਚਨਾ ਦਿੱਤੀ ਗਈ ਤਾਂ ਪੁਲਿਸ ਦੇ ਵੱਲੋਂ ਜਿਹੜੀ ਹੈ ਅਣਗਹਿਲੀ ਕੀਤੀ ਗਈ ਹੈ। ਤੇ ਉੱਥੇ ਹੀ ਜੇਕਰ ਅਸੀਂ ਬਾਰਡਰ ਸਿਕਿਉਰਿਟੀ ਫੋਰਸ ਦੀ ਗੱਲ ਕਰੀਏ, ਬੀਐਸਐਫ ਦੀ ਗੱਲ ਕਰੀਏ, ਤਾਂ ਉਹਨਾਂ ਦੇ ਜਵਾਨਾਂ ਦੇ ਵੱਲੋਂ ਅ, ਇਹ ਘਟਨਾ ਵਾਪਰਨ ਤੋਂ ਬਾਅਦ ਹੀ ਅੱਧੇ ਘੰਟੇ ਦੇ ਵਿੱਚ ਵਿੱਚ ਹੀ ਉਹਨਾਂ ਦੇ ਵੱਲੋਂ ਜਿਹੜੀ ਹੈ ਉਹ ਤੈਨਾਤੀ ਵਧਾ ਦਿੱਤੀ ਗਈ ਪਿੰਡ ਅਖਵਾੜਾ ਵਿਖੇ ਖੇਤਾਂ ਦੇ ਵਿੱਚ। ਤੇ ਉੱਥੇ ਹੀ ਸਾਬਕਾ ਵਿਧਾਇਕ ਜੋਗਿੰਦਰਪਾਲ ਦੇ ਵੱਲੋਂ ਅੱਜ ਉੱਥੇ ਦੌਰਾ ਕੀਤਾ ਗਿਆ ਹੈ ਤੇ ਲੋਕਾਂ ਦੇ ਨਾਲ ਗੱਲਬਾਤ ਕੀਤੀ ਗਈ ਹੈ ਤੇ ਉੱਥੇ ਹੀ ਉਹਨਾਂ ਨੇ ਪੁਲਿਸ ਪ੍ਰਸ਼ਾਸਨ ਤੇ ਵੀ ਤੰਜ ਕੱਸੇ ਨੇ ਕਿ ਕਿਸ ਤਰ੍ਹਾਂ ਦੇ ਨਾਲ ਇਲੀਗਲ ਮਾਈਨਿੰਗ ਜਿਹੜੀ ਹੈ ਉਸ ਦੇ ਉੱਤੇ ਵੀ ਪੁਲਿਸ ਦੇ ਵੱਲੋਂ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਗੌਰ ਜਿਹੜੀ ਹੈ ਉਹ ਨਹੀਂ ਕੀਤੀ ਜਾ ਰਹੀ ਹੈ। ਉਹਨਾਂ ਨੇ ਕਿਹਾ ਹੈ ਕਿ ਤਿੰਨ ਦਿਨ ਪਹਿਲਾਂ ਵੀ ਇਲੀਗਲ ਮਾਈਨਿੰਗ ਜਿਹੜੀ ਹੈ ਉਸ ਦੇ ਉੱਤੇ ਅਮ, ਸਾਡੀ ਪੂਰੀ ਟੀਮ ਦੇ ਵੱਲੋਂ ਜਿਹੜਾ ਹੈ ਇੱਕ ਵੱਡਾ ਧਰਨਾ ਜਿਹੜਾ ਉਹ ਲਗਾਇਆ ਗਿਆ ਸੀ ਤੇ ਪੁਲਿਸ ਦੇ ਵੱਲੋਂ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਤਵੱਜੂ ਇਸ ਗੱਲ ਨੂੰ ਨਹੀਂ ਦਿੱਤਾ ਗਿਆ ਹੈ। ਪੁਰਜ਼ੋਰ ਕੋਸ਼ਿਸ਼ ਜਿਹੜੀ ਹੈ ਸਾਬਕਾ ਵਿਧਾਇਕ ਜੋਗਿੰਦਰਪਾਲ ਕਰਦੇ ਨੇ ਕਿ ਕਿਸੇ ਵੀ ਤਰ੍ਹਾਂ ਇਲੀਗਲ ਮਾਈਨਿੰਗ ਜਿਹੜੀ ਹੈ ਉਸ ਨੂੰ ਰੋਕਿਆ ਜਾ ਸਕੇ, ਪਰ ਉਹਨਾਂ ਨੇ ਕਿਹਾ ਕਿ ਪੁਲਿਸ ਪ੍ਰਸ਼ਾਸਨ ਜਿਹੜਾ ਹੈ ਉਹ ਕਿਤੇ ਨਾ ਕਿਤੇ ਢਿੱਲ ਵਰਤ ਰਿਹਾ, ਤਾਂ ਹੀ ਇਲੀਗਲ ਮਾਈਨਿੰਗ ਜਿਹੜੀ ਹੈ ਉਹ ਗਾਹਾਂ ਵਧੀ ਜਾ ਰਹੀ ਹੈ। ਤੇ ਉਹਨਾਂ ਨੇ ਇਹ ਵੀ ਕਿਹਾ ਹੈ ਕਿ ਪੁਲਿਸ ਦੇ ਵੱਲੋਂ ਸਿਕਿਉਰਿਟੀ ਦੀ ਜੇਕਰ ਅਸੀਂ ਗੱਲ ਕਰੀਏ, ਜਦੋਂ ਦੀ ਆਮ ਆਦਮੀ ਪਾਰਟੀ ਆਈ ਹੈ ਤਾਂ ਸੁਰੱਖਿਆ ਦੀ ਜੇਕਰ ਅਸੀਂ ਗੱਲ ਕਰੀਏ ਤਾਂ ਕਿਤੇ ਨਾ ਕਿਤੇ ਉਸ ਦੇ ਵਿੱਚ ਵੀ ਪੁਲਿਸ ਦੀ ਆਨਾਕਾਨੀ ਜਿਹੜੀ ਹੈ ਉਹ ਦੇਖਣ ਨੂੰ ਮਿਲ ਰਹੀ ਹੈ। ਤੇ ਹੋਰ ਕੀ ਕੀ ਗੱਲਬਾਤ ਉਹਨਾਂ ਨੇ ਕਹੀ ਹੈ, ਕਿਸ ਤਰ੍ਹਾਂ ਦੇ ਨਾਲ ਤੰਜ ਕੱਸੇ ਨੇ ਉਹਨਾਂ ਨੇ ਪੁਲਿਸ ਪ੍ਰਸ਼ਾਸਨ ਤੇ ਤੇ ਆਮ ਆਦਮੀ ਪਾਰਟੀ ਦੇ, ਆਓ ਸੁਣ ਲੈਂਦੇ ਹਾਂ।
ਦੇਖੋ, ਕਹਿਣਾ ਮੈਂ ਇਹ ਚਾਹੁੰਦਾ ਕਿ ਹਾਲਾਤ ਜਿਹੜੇ ਆ ਦਿਨ ਪ੍ਰਤੀ ਦਿਨ ਪ੍ਰਤੀ ਸਾਡੇ ਮਾਝੇ ਦੇ ਵੀ ਖਰਾਬ ਹੁੰਦੇ ਜਾ ਰਹੇ ਆ। ਔਰ ਅੱਜ ਮੇਰੇ ਖਿਆਲ ਹੈ ਜਿਸ ਦਿਨ ਦੇ ਕ੍ਰੈਸ਼ਰ ਇੱਥੇ ਲੱਗੇ ਆ, ਅਜੇ ਚਾਲੂ ਨਹੀਂ ਹੋਏ, ਇੱਕੋ ਸਰਗਣੇ ਦਾ ਕ੍ਰੈਸ਼ਰ ਚਾਲੂ ਹੈ। ਔਰ ਇੱਥੋਂ ਦੀ ਇਹਨਾਂ ਰਸਤਾ ਕੱਢ ਲਿਆ, ਸ਼ਾਰਟ ਰਸਤਾ ਕੱਢ ਲਿਆ। ਪਹਿਲੇ ਪਾਈਪਾਂ ਪਾਈਆਂ। ਮੈਂ ਤੁਹਾਡੇ ਇਸ ਮਾਧਿਅਮ ਰਾਹੀਂ ਪੁਲਿਸ ਨੂੰ ਪੁੱਛਣਾ ਚਾਹੁੰਦਾ ਕਿ ਪਾਈਪਾਂ ਪਈਆਂ, ਤੁਹਾਨੂੰ ਪਤਾ ਨਹੀਂ ਲੱਗਾ? ਜਿਹੜੇ ਪਾਈਪਾਂ ਪੈ ਗਈਆਂ, ਫਿਰ ਤੁਸੀਂ ਪੁੱਟਣ ਆ ਗਏ। ਪੁੱਟਣ ਤੋਂ ਬਾਅਦ ਫਿਰ ਉਹਨਾਂ ਬੰਦਿਆਂ ਨੇ ਇੱਥੇ ਰਸਤਾ ਬਣਾ ਲਿਆ। ਹੋਇਆ ਇਹ ਆ, ਜਿਸ ਦਿਨ ਦੇ ਕ੍ਰੈਸ਼ਰ ਲੱਗੇ ਆ, ਜਿਹੜੇ ਬੰਦੇ ਕੋਈ ਮਾਲਵੇ ਚੋਂ ਮਾਲ ਲੈਣ ਆ ਰਿਹਾ, ਕੋਈ ਦੁਆਬੇ ਚੋਂ ਆ ਰਿਹਾ, ਕੋਈ ਅੰਮ੍ਰਿਤਸਰੋਂ ਮਾਲ ਲੈਣ ਲਈ ਆ ਰਿਹਾ, ਉਹਨਾਂ ਨਾਲ ਹੀ ਬੰਦੇ ਆਉਂਦੇ ਆ। ਜਿਹੜੇ ਬੰਦੇ ਨੂੰ ਸਮਝ ਲੱਗੀ ਵੀ ਇੱਧਰ ਦੇ ਸਾਰੇ ਲੋਕੀ, ਇਹਨਾਂ ਨੂੰ ਤਾਂ ਕੋਈ ਸਮਝ ਨਹੀਂ ਹੈਗੀ, ਉਹਨਾਂ ਦਾ ਟਾਈ ਅਪ ਹੁੰਦਾ ਬੇਸਿਕਲੀ ਬਾਰਡਰ ਨਾਲ, ਪਾਕਿਸਤਾਨ ਨਾਲ। ਉਹ ਬੰਦੇ ਦੇਖਦੇ ਆ ਵੀ ਡਰੋਨ ਨਾਲ ਉਨੀ ਸੈਟਿੰਗ ਹੋ ਜਾਂਦੀ ਹੈ ਉਹਨਾਂ ਨਾਲ ਬਾਹਰ ਜਿਹੜੇ ਪਾਕਿਸਤਾਨ 'ਚ। ਉਹ ਬੰਦੇ ਟਾਈ ਅਪ ਕਰ ਲੈਂਦੇ ਵੀ ਇੱਥੇ ਕਿਤੇ ਮਾਲ ਸੁੱਟ ਦਿਓ। ਅੱਜ ਮੇਰੇ ਖਿਆਲ ਦਸਾਂ ਦਿਨਾਂ 'ਚ ਤੀਸਰਾ ਡਰੋਨ, ਪਹਿਲੇ ਦੋ ਤੇ ਡਿੱਗੇ ਆ, ਇੱਕ ਡਰੋਨ ਵੀ ਡਿੱਗਿਆ, ਅੱਜ ਤੀਸਰਾ ਰਾਤ ਸੁੱਟ ਕੇ ਗਿਆ। ਬੜੇ ਅਫਸੋਸ ਨਾਲ ਮੈਨੂੰ ਗੱਲ ਇਹ ਕਹਿਣੀ ਪੈ ਰਹੀ ਹੈ ਕਿ ਜਿਹੜੇ ਬੰਦੇ ਨੇ ਦੇਖਿਆ, ਕਾਕਾ ਤੇਰਾ ਕੀ ਨਾਮ ਹੈ?
ਮੇਰਾ ਸੁਰਿੰਦਰ।
ਕੁਮਾਰ। ਵੈਸੇ ਇੱਥੇ ਬੈਠਾ ਹੋਇਆ ਹੈ, ਲੈਟਰਿਨ ਬਾਥਰੂਮ ਕਰਨ ਵਾਸਤੇ ਬੈਠਾ ਹੈ। ਇਹਦੀ ਜ਼ਬਾਨੀ ਮੈਂ ਰਾਤੀ ਟੀਵੀ ਦੇਖਦਾ ਪਿਆ ਸੀ, ਇਹ ਕਹਿ ਰਿਹਾ ਸੀ ਵੀ ਮੈਂ ਉੱਥੇ ਲੈਟਰਿਨ ਬੈਠਾ ਸੀ ਤੇ ਇੱਥੇ ਕੋਈ ਆਵਾਜ਼ ਆਈ, ਕੋਈ ਚੀਜ਼ ਡਿੱਗੀ ਆ। ਉਹ ਚੀਜ਼ ਡਿੱਗੀ ਆ, ਮੈਂ ਫਿਰ ਵੀ ਖਿਆਲ ਨਹੀਂ ਕੀਤਾ। ਉਹ ਕਹਿੰਦਾ ਇੱਥੇ ਮੈਂ ਪਾਣੀ ਆ ਕੇ ਸ਼ੁੱਧ ਹੋਇਆ। ਉਹ ਮੈਂ ਦੇਖਿਆ, ਕਹਿੰਦਾ ਇੱਥੇ ਇੱਕ ਪੈਕਟ ਜਿਹਾ ਪਿਆ, ਉਹਦੇ 'ਚ ਦੋ ਲਾਈਟਾਂ ਨਿਕਲ ਰਹੀਆਂ। ਉਹ ਮੈਂ ਆ ਕੇ ਚੱਕ ਦੇਖਿਆ ਤੇ ਵਾਕਿਆ ਉਹ ਕੋਈ ਚੀਜ਼ ਸੀ। ਇਹਨਾਂ ਇਹ ਗੁਰਮੁਖ ਨਾਲ, ਤੁਹਾਡਾ ਨਾਮ ਗੁਰਮੁਖ ਹੀ ਹੈ? ਗੁਰਮੁਖ ਨਾਲ ਗੱਲ ਕੀਤੀ, ਗੁਰਮੁਖ ਪੜ੍ਹਿਆ ਲਿਖਿਆ। ਇਹ ਆਏ, ਇਹਨਾਂ ਵੀ ਆ ਕੇ ਦੇਖਿਆ, ਇਹਨਾਂ ਆ ਕੇ ਪੁਲਿਸ ਨੂੰ ਇਨਫੋਰਮੇਸ਼ਨ ਦਿੱਤੀ। ਪੁਲਿਸ ਜਿਹੜੀ ਹੈ ਉਹ ਡੇਢ ਘੰਟੇ ਬਾਅਦ ਆਉਂਦੀ ਹੈ, ਬੀਐਸਐਫ ਜਿਹੜੀ ਆ ਉਹ ਅੱਧੇ ਘੰਟੇ ਚ ਆ ਜਾਂਦੀ ਹੈ। ਦੋ ਤਿੰਨ ਸੌ ਬੰਦਾ ਪਿੰਡ ਦਾ ਆਲੇ ਦੁਆਲੇ ਸਾਰੇ ਖੜੇ ਸੀ ਔਰ ਜਿਹੜੇ ਬੀਐਸਐਫ ਦੇ ਬੰਦੇ ਆ ਉਹ ਕਮਾਦ ਦੇ ਆਲੇ ਦੁਆਲੇ ਉਹਨਾਂ ਸਾਰਾ ਘੇਰਾ ਪਾਇਆ ਹੋਇਆ ਸੀ, ਜੋ ਇਹ ਕਹਿ ਰਹੇ ਆ। ਉਹਦੇ ਤੋਂ ਬਾਅਦ ਜਿਹੜੀ ਪੁਲਿਸ ਆਂਦੀ ਹੈ, ਪੁਲਿਸ ਨਾ ਕਿਸੇ ਨੂੰ ਪੁੱਛਦੀ ਹੈ ਨਾ ਗੱਲਬਾਤ। ਉਹ ਤੇ ਇਸ ਤਰ੍ਹਾਂ ਆਈ ਪਰ ਜਿੱਦਾਂ ਪੁਲਿਸ ਨੇ ਪੈਕਟ ਸਟਾਇਆ ਹੁੰਦਾ, ਉਹਨਾਂ ਫਟਾਫਟ ਪੈਕਟ ਚੁੱਕਿਆ, ਕਿਸੇ ਨੂੰ ਨਹੀਂ ਪੁੱਛਿਆ ਵੀ ਤੁਸੀਂ ਕੋਈ ਬੰਦਾ ਦੇਖਿਆ ਜਾਂ ਕੀ ਹੋਇਆ ਕੀ ਨਹੀਂ ਹੋਇਆ। ਉਹਨਾਂ ਚੁੱਕ ਕੇ ਤੇ ਪੈਕਟ ਲੈ ਕੇ ਨਿਕਲਣ ਦੀ ਗੱਲ ਕੀਤੀ। ਉਹਦੇ ਤੋਂ ਬਾਅਦ ਫਿਰ ਲੋਕਾਂ ਨੇ ਰੌਲਾ ਵੀ ਪਾਇਆ, ਮੁਰਦਾਬਾਦ ਵੀ ਕੀਤਾ। ਫਿਰ ਕਹਿੰਦੇ ਆ ਵੀ ਇੱਕ ਘੰਟੇ ਬਾਅਦ ਜਿਹੜਾ ਬੰਬਿਆਲ ਦਾ ਈਐਸਆਈ ਚੌਕੀ ਇੰਚਾਰਜ ਹੈ ਕੋਈ ਵਿਜੇ ਕਟਾਰੂ ਚੱਕ ਹੈ, ਇਹ ਕਟਾਰੂ ਚੱਕ ਮਸ਼ਹੂਰ ਹੀ ਬੜਾ ਹੋ ਗਿਆ ਹੁਣ, ਕਦੀ ਕੋਈ ਕਾਂਡ ਆ ਜਾਂਦਾ, ਕਦੀ ਕੋਈ ਕਾਂਡ ਆ ਜਾਂਦਾ। ਉਹ ਪੈਕਟ ਚੁੱਕ ਕੇ ਲੈ ਗਏ ਆ। ਫਿਰ ਉਹ ਲੋਕਾਂ ਦੀ ਗੱਲ ਸੁਣੀ ਹੈ। ਅੱਜ ਦੇਖੋ, ਹੁਣ ਦੇਖੋ ਟਾਈਮ ਇਹ ਆ, ਕੱਲ ਸ਼ਾਮ ਨੂੰ ਕਿੰਨੇ ਵਜੇ ਡਿੱਗਿਆ ਸੁਰਤ ਜੀ? ਸਾਢੇ ਛੇ ਵਜੇ ਡਿੱਗਿਆ ਤੇ ਹੁਣ ਪੰਜ ਵਜਣ ਤੇ ਆ ਗਏ। ਇਹਦੇ ਵਿੱਚ ਕੋਈ ਸੁਣਵਾਈ ਨਹੀਂ, ਕੋਈ ਪੁਲਿਸ ਦੀ ਕੰਟਰਾਸਟ ਨਹੀਂ ਹੋਇਆ ਵੀ ਆਪਾਂ ਕੀ ਕਹਿ ਸਕਦੇ ਹਾਂ ਇਹਦੇ ਬਾਰੇ ਵੀ ਪੈਕਟ ਕਾਹਦਾ ਸੀ। ਮੈਨੂੰ ਤਾਂ ਉਹ ਲੱਗਦਾ ਕਿ ਪੁਲਿਸ ਹੀ ਸਭ ਕੁਝ ਕਰਾ ਰਹੀ ਹੈ, ਪਰ ਪੁਲਿਸ ਨੇ ਹੋਰ ਦੋ ਚੋ ਘੰਟੇ ਜੇ ਸਾਡੀ ਟੇਪ ਚੱਲ ਪਈ ਤੇ ਪੁਲਿਸ ਨੇ ਕਹਿ ਨਹੀਂ ਜੀ ਇਹਦੇ ਬੇਸਨ ਦਾ ਪੈਕਟ ਪਿਆ। ਇਹ ਸੋ ਮੇਰੇ ਕਹਿਣ ਦਾ ਭਾਵ ਇਹ ਆ ਵੀ ਜਿਸ ਦਿਨ ਦੀ ਖਾਸ ਆਦਮੀ ਦੀ ਪਾਰਟੀ ਆਈ ਦੀ ਹੈ, ਉਸ ਦਿਨ ਦਾ ਕਦੀ ਕਿਤੇ ਕੋਈ ਕਾਂਡ ਹੋ ਰਿਹਾ, ਕਦੀ ਕਿਤੇ ਕੋਈ ਕਾਂਡ ਹੋ ਰਿਹਾ। ਅੱਜ ਤਿੰਨ ਦਿਨ ਪਹਿਲੇ ਮੈਂ ਇੱਥੇ ਧਰਨਾ ਲਾਇਆ ਸੀ, ਅਵੈਧ ਮਾਈਨਿੰਗ ਹੋ ਰਹੀ, ਕਿਸੇ ਪੁਲਿਸ ਦੇ ਸਿਰ ਤੇ ਜੂੰ ਨਹੀਂ ਰਿੰਕੀ, ਕਿਸੇ ਮਾਈਨਿੰਗ ਵਾਲੇ ਤੇ ਰਿੰਕੀ। ਉਹਦੇ ਤੋਂ ਬਾਅਦ ਜਿੱਥੇ ਮਾਈਨਿੰਗ ਹੋ ਰਹੀ ਹੈ, ਮੈਂ ਸਾਰੀ ਰਿਸਰਚ ਕੀਤੀ ਇਹਨਾਂ ਕਿ ਇੱਥੇ ਨੰਬਰ ਹੈ।
ਉਹ ਕੋਈ ਨੰਬਰ ਨਹੀਂ ਅੱਗੇ ਉੱਥੇ। ਇੱਕ ਕੇ ਐਮ ਐਲ ਸਾਈਡ ਹੁੰਦੀ ਆ, ਉਹ ਸਾਈਡ ਉੱਥੇ ਆ ਕੇ ਖੁੱਲ੍ਹੀ ਆ, ਉਹ ਸਾਈਡ ਆ ਕੇ ਉੱਥੇ ਖੋਲ੍ਹੀ ਹੈ। ਉਹ ਸਾਈਡ ਨੇ ਦੱਸਿਆ ਵੀ ਕੋਈ ਮਾਈਨਿੰਗ ਦਾ ਪੁਆਇੰਟ ਕੋਈ ਇੱਥੇ ਪਾਸ ਨਹੀਂ ਹੋਏਗਾ, ਇਸੇ ਜਗ੍ਹਾ ਤੇ ਇੱਕ ਕਿਲੋਮੀਟਰ ਪਰੇ ਜਾ ਕੇ ਹੋਏਗਾ। ਇਹਦੇ ਸਾਡੇ ਆਖੇ ਨਹੀਂ ਲੱਗੀ, ਨਾ ਐਸਐਸਪੀ ਲੱਗਿਆ, ਨਾ ਕੋਈ ਪੁਲਿਸ ਲੱਗੀ, ਨਾ ਕੋਈ ਮਾਈਨਿੰਗ ਡਿਪਾਰਟਮੈਂਟ ਲੱਗੀ। ਹੁਣ ਅਸੀਂ ਤੇ ਹਾਈ ਕੋਰਟ ਦਾ ਜਾ ਕੇ ਦਰਵਾਜ਼ਾ ਖਟਖਟਾਤਾ। ਹੁਣ ਦੇਖਦੇ ਆ ਵੀ ਹਾਈ ਕੋਰਟ ਕੀ ਕਰਦੀ ਹੈ, ਕੀ ਨਹੀਂ ਕਰਦੀ। ਮੈਨੂੰ ਪੂਰਨ ਵਿਸ਼ਵਾਸ ਹੈ ਵੀ ਹਾਈ ਕੋਰਟ ਪੂਰਾ ਕੰਮ ਕਰੇਗੀ। ਔਰ ਜੇ ਤੁਸੀਂ ਕਹੋ ਅੱਗੇ ਸਵਾਲ ਬਣਾਉਣਾ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।